ਕਾ khalsa, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੀਆਂ ਸੰਗਤਾਂ ਦੇ ਸਵਾਲ ਸਨ ਸ੍ਰੀ ਸਹਿਜ ਪਾਠ ਬਾਰੇ, ਪੋਥੀ ਸਾਹਿਬ ਬਾਰੇ। ਇਸ ਵੀਡੀਓ ਦੇ ਵਿੱਚ ਉਹਨਾਂ ਸਵਾਲਾਂ ਦੇ ਜਵਾਬ ਦੇਣੇ ਹਨ ਜੋ ਸੰਗਤਾਂ ਵੱਲੋਂ ਪੁੱਛੇ ਗਏ ਹਨ। ਪਹਿਲਾ ਜੋ ਸਵਾਲ ਹੈ, ਸੰਗਤਾਂ ਵੱਲੋਂ ਇਹ ਪੁੱਛਿਆ ਗਿਆ ਹੈ ਕਿ ਪੋਥੀ ਸਾਹਿਬ ਤੋਂ, ਸੈਂਚੀ ਸਾਹਿਬ ਤੋਂ ਕੀ ਅਸੀਂ ਹੁਕਮਨਾਮਾ ਸਾਹਿਬ ਲੈ ਸਕਦੇ ਹਾਂ? ਇਹਦਾ ਜਵਾਬ ਸਾਧ ਸੰਗਤ ਜੀ ਇਹ ਹੈ, ਜਦੋਂ ਵੀ ਹੁਕਮਨਾਮਾ ਸਾਹਿਬ ਲੈਣਾ ਹੈ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਤੋਂ ਲੈਣਾ ਹੁੰਦਾ ਹੈ। ਪੋਥੀ ਸਾਹਿਬ ਤੋਂ, ਸੈਂਚੀ ਸਾਹਿਬ ਤੋਂ ਹੁਕਮਨਾਮਾ ਸਾਹਿਬ ਨਹੀਂ ਲੈਣਾ ਹੈ, ਇਹ ਮਰਿਆਦਾ ਨਹੀਂ ਹੈ। ਸੋ ਇਸ ਕਰਕੇ ਨਾ ਤਾਂ ਗੁਟਕਾ ਸਾਹਿਬ ਤੋਂ ਤੇ ਨਾ ਹੀ ਸੈਂਚੀ ਸਾਹਿਬ, ਪੋਥੀ ਸਾਹਿਬ ਤੋਂ ਹੁਕਮਨਾਮਾ ਸਾਹਿਬ ਲੈਣਾ ਹੈ। ਸਿਰਫ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਰੂਪ ਤੋਂ ਹੀ ਹੁਕਮਨਾਮਾ ਸਾਹਿਬ ਲੈਣਾ ਹੁੰਦਾ ਹੈ। ਦੂਸਰਾ ਜੋ ਸਵਾਲ ਹੈ, ਸੰਗਤਾਂ ਵੱਲੋਂ ਪੁੱਛਿਆ ਹੈ ਕਿ ਪੋਥੀ ਸਾਹਿਬ ਨੂੰ, ਸੈਂਚੀ ਨੂੰ ਘਰ ਦੇ ਵਿੱਚ ਸਾਰਾ ਦਿਨ ਪ੍ਰਕਾਸ਼ ਕਰ ਸਕਦੇ ਹਾਂ ਚੰਦੋਆ ਸਾਹਿਬ ਲਾ ਕੇ? ਸੋ ਸਾਧ ਸੰਗਤ ਬੇਨਤੀ ਇਸ ਤਰ੍ਹਾਂ ਹੈ, ਜਦੋਂ ਵੀ ਆਪ ਜੀ ਨੇ ਸਹਿਜ ਪਾਠ ਕਰਨਾ ਹੈ ਉਦੋਂ ਹੀ ਆਪ ਜੀ ਨੇ ਪ੍ਰਕਾਸ਼ ਕਰਨਾ ਹੈ ਸੈਂਚੀ ਸਾਹਿਬ ਦਾ ਘਰ ਵਿੱਚ, ਤੇ ਪਾਠ ਕਰਨ ਤੋਂ ਬਾਅਦ ਫਿਰ ਉਸੇ ਵੇਲੇ ਸੁੱਖ ਆਸਣ ਕਰ ਦੇਣਾ ਹੁੰਦਾ ਹੈ। ਕਦੇ ਵੀ ਸਾਰਾ ਦਿਨ ਪ੍ਰਕਾਸ਼ ਨਹੀਂ ਕਰਨਾ, ਜਿਵੇਂ ਸਾਡੀ ਭਾਵਨਾ ਇਹ ਹੁੰਦੀ ਹੈ ਵੀ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਾਂਗ ਸਾਰਾ ਦਿਨ ਪ੍ਰਕਾਸ਼ ਕਰੀਏ। ਸੋ ਇਸ ਤਰ੍ਹਾਂ ਦੀ ਮਰਿਆਦਾ ਨਹੀਂ ਹੈ, ਇੱਦਾਂ ਦਾ ਰਿਵਾਜ ਆਪ ਜੀ ਨੇ ਨਹੀਂ ਪਾਉਣਾ ਹੈ, ਇਹ ਧਿਆਨ ਰੱਖਣਾ ਹੈ। ਜਦੋਂ ਪਾਠ ਕਰਨਾ ਹੈ ਉਦੋਂ ਪ੍ਰਕਾਸ਼ ਕਰ ਦੇਣੀ ਹੈ, ਤੇ ਜਦੋਂ ਪਾਠ ਕਰ ਲਿਆ ਜਾਵੇ ਬਾਅਦ 'ਚ ਸੁੱਖ ਆਸਣ ਕਰ ਦੇਣੀ ਹੈ, ਇਹ ਮਰਿਆਦਾ ਅਸਲ ਹੈ। ਤੀਸਰਾ ਜੋ ਸਵਾਲ ਪੁੱਛਿਆ ਗਿਆ ਹੈ ਕਿ ਸਹਿਜ ਪਾਠ ਕਰਦਿਆਂ ਜੇ ਵਿੱਚ ਰੁਕਣਾ ਪੈ ਜਾਂਦਾ ਹੈ ਤਾਂ ਕੀ ਕਰਨਾ ਚਾਹੀਦਾ ਹੈ ਉਸ ਹਾਲਾਤ ਵਿੱਚ? ਜਦੋਂ ਵੀ ਆਪ ਜੀ ਨੇ ਸਹਿਜ ਪਾਠ ਕਰਦਿਆਂ ਕੋਈ ਕੰਮ ਪੈਂਦਾ ਹੈ, ਉੱਠਣਾ ਪੈਂਦਾ ਹੈ ਜਾਂ ਕੋਈ ਕਾਰਜ ਪੈ ਜਾਂਦਾ ਹੈ, ਫੋਨ ਆਉਂਦਾ ਹੈ, ਸੁਣਨਾ ਪੈਂਦਾ ਹੈ, ਉਸ ਵਕਤ ਆਪ ਜੀ ਨੇ ਆਹ ਵੀਡੀਓ ਦੇਖ ਰਹੇ ਹੋ ਸਾਹਮਣੇ, ਇਸ ਤਰ੍ਹਾਂ ਆਪ ਜੀ ਨੇ ਰੁਮਾਲਾ ਸਾਹਿਬ ਉੱਪਰ ਦੇ ਦੇਣਾ ਹੈ ਤੇ ਰੁਮਾਲਾ ਸਾਹਿਬ ਦੇਣ ਤੋਂ ਬਾਅਦ ਪੋਥੀ ਸਾਹਿਬ ਦੇ ਉੱਤੇ ਫਿਰ ਆਪ ਜੀ ਉੱਠ ਕੇ ਜਿਹੜਾ ਕੰਮ ਕਰਨਾ ਹੈ ਕਰਕੇ ਫਿਰ ਆਣ ਕੇ ਪੋਥੀ ਪ੍ਰਕਾਸ਼ ਕਰਕੇ ਇਸੇ ਤਰ੍ਹਾਂ ਹੀ ਰੁਮਾਲਾ ਸਾਹਿਬ ਉਠਾ ਕੇ ਦੁਬਾਰਾ ਪਾਠ ਉੱਥੋਂ ਹੀ ਆਰੰਭ ਕਰ ਸਕਦੇ ਹੋ। ਕਦੇ ਵੀ ਪੋਥੀ ਸਾਹਿਬ ਤੋਂ ਰੁਮਾਲਾ ਦਿੱਤੇ ਬਿਨਾਂ ਇਸ ਤਰ੍ਹਾਂ ਹੀ ਉੱਠ ਕੇ ਨਹੀਂ ਜਾਣਾ ਹੈ, ਚਾਹੇ ਗੁਟਕਾ ਸਾਹਿਬ ਹੈ, ਗੁਟਕਾ ਸਾਹਿਬ ਮੂਧਾ ਮਾਰ ਕੇ ਨਹੀਂ ਜਾਣਾ ਹੈ। ਗੁਟਕਾ ਸਾਹਿਬ ਨੂੰ ਸੰਤੋਖ ਕੇ ਉੱਚੀ ਥਾਂ ਤੇ ਰੱਖ ਕੇ ਰੁਮਾਲੇ ਸਾਹਿਬ ਦੇ ਵਿੱਚ ਚੰਗੀ ਤਰ੍ਹਾਂ ਢੱਕ ਕੇ ਫਿਰ ਉੱਠ ਕੇ ਕਿਤੇ ਜਾਣਾ ਹੈ ਜਾਂ ਜੇ ਕੋਈ ਕੰਮ ਪੈਂਦਾ ਹੈ, ਇਸ ਤਰ੍ਹਾਂ ਹੀ ਮਰਿਆਦਾ ਹੈ। ਅਗਲਾ ਜੋ ਸਵਾਲ ਪੁੱਛਿਆ ਹੈ ਕਿ ਸੈਂਚੀ ਸਾਹਿਬ ਤੋਂ ਜੇ ਤੋਂ ਸਹਿਜ ਪਾਠ ਕਰੀਦਾ ਹੈ ਕਿ ਉਹਦੇ ਤੋਂ ਸਹਿਜ ਪਾਠ ਆਰੰਭ ਕੀਤਾ ਜਾ ਸਕਦਾ ਹੈ, ਭੋਗ ਪਾਇਆ ਜਾ ਸਕਦਾ ਹੈ? ਨਹੀਂ ਸਾਧ ਸੰਗਤ ਜੀ, ਇਸ ਤਰ੍ਹਾਂ ਦੀ ਮਰਿਆਦਾ ਨਹੀਂ ਹੈ। ਕਾਫੀ ਵਾਰੀ ਬੇਨਤੀ ਕੀਤੀ ਹੈ ਕਿ ਜਦੋਂ ਵੀ ਆਰੰਭਤਾ ਹੁੰਦੀ ਹੈ ਸਹਿਜ ਪਾਠ ਦੀ ਸ੍ਰੀ ਅਖੰਡ ਪਾਠ ਸਾਹਿਬ ਦੀ, ਮਹਾਰਾਜ ਜੀ ਦੇ ਸਰੂਪ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਤੋਂ ਹੀ ਆਰੰਭ ਹੁੰਦਾ ਹੈ ਤੇ ਸਰੂਪ ਦੇ ਉੱਪਰ ਹੀ ਭੋਗ ਪਾਇਆ ਜਾਂਦਾ ਹੈ। ਇਸ ਤਰ੍ਹਾਂ ਸਹਿਜ ਪਾਠ ਜਦੋਂ ਵੀ ਆਰੰਭ ਕਰਨਾ ਹੈ, ਆਪ ਜੀ ਨੇ ਗੁਰਦੁਆਰਾ ਸਾਹਿਬ ਜਾ ਕੇ ਆਰੰਭ ਕਰਾਉਣਾ ਹੈ ਤੇ ਬਾਅਦ ਵਿੱਚ ਜਦੋਂ ਭੋਗ ਪੈਣਾ ਹੈ ਗੁਰਦੁਆਰਾ ਸਾਹਿਬ ਜਾ ਕੇ ਹੀ ਭੋਗ ਪੈਣਾ ਚਾਹੀਦਾ ਹੈ, ਇਹ ਅਸਲ ਮਰਿਆਦਾ ਹੈ। ਸੈਂਚੀ ਸਾਹਿਬ ਤੋਂ ਕਦੇ ਵੀ ਆਰੰਭ ਨਹੀਂ ਕਰਨਾ, ਭੋਗ ਨਹੀਂ ਪਾਉਣਾ, ਇਹ ਮਰਿਆਦਾ ਨਹੀਂ ਹੈ, ਆਪ ਜੀ ਨੇ ਧਿਆਨ ਰੱਖਣਾ ਹੈ। ਅਗਲਾ ਜੋ ਸਵਾਲ ਹੈ ਕਿ ਸਹਿਜ ਪਾਠ ਕਰਨ ਦਾ ਜੋ ਸਮਾਂ ਹੈ ਇਹ ਕਿਹੜਾ ਹੋਣਾ ਚਾਹੀਦਾ ਹੈ, ਸਵੇਰੇ, ਸ਼ਾਮ, ਦੁਪਹਿਰੀ, ਰਾਤ ਨੂੰ? ਇਹਦੇ ਬਾਬਤ ਬੇਨਤੀ ਇਸ ਤਰ੍ਹਾਂ ਹੈ ਕਿ ਸਹਿਜ ਪਾਠ ਆਪ ਜੀ ਆਪਣੀ ਸਹੂਲਤ ਦੇ ਮੁਤਾਬਕ, ਆਪਣੇ ਸਮੇਂ ਦੇ ਅਨੁਸਾਰ ਜਿਹੜਾ ਸਮਾਂ ਤੁਹਾਨੂੰ ਸਹੀ ਲੱਗਦਾ ਹੈ, ਆਪ ਜੀ ਦੇ ਮੁਤਾਬਕ ਜੋ ਸਹੀ ਹੈ ਉਸ ਮੁਤਾਬਕ ਆਪ ਜੀ ਸਹਿਜ ਪਾਠ ਕਰ ਸਕਦੇ ਹੋ।
ਚਾਹੇ ਉਹ ਸਵੇਰੇ ਕਰ ਲਓ, ਚਾਹੇ ਦੁਪਹਿਰ ਨੂੰ ਕਰ ਲਓ, ਚਾਹੇ ਰਾਤ ਨੂੰ ਕਰ ਲਓ। ਪਰ ਇੱਕ ਗੱਲ ਦਾ ਧਿਆਨ ਰੱਖਣਾ ਹੈ, ਜਦੋਂ ਵੀ ਅੰਮ੍ਰਿਤ ਵੇਲੇ, ਖਾਸ ਕਰਕੇ ਅੰਮ੍ਰਿਤਧਾਰੀ ਸਿੰਘ ਤੇ ਸਾਰਿਆਂ ਲਈ ਹੀ ਬੇਨਤੀ ਹੈ, ਅੰਮ੍ਰਿਤ ਵੇਲੇ ਪੰਜ ਬਾਣੀਆਂ ਪੜ੍ਹਨ ਤੋਂ ਬਾਅਦ ਹੀ ਸਹਿਜ ਪਾਠ ਕਰਨਾ ਹੈ। ਇਹ ਨਹੀਂ ਕਿ ਅੰਮ੍ਰਿਤ ਵੇਲੇ ਉੱਠੇ ਤੇ ਸਹਿਜ ਪਾਠ ਆਰੰਭ ਕੀਤਾ ਤੇ ਪੰਜ ਬਾਣੀਆਂ ਬਾਅਦ 'ਚ ਪੜ੍ਹੀਆਂ ਜਾਣ, ਇਹ ਨਹੀਂ ਕਰਨਾ। ਅੰਮ੍ਰਿਤ ਵੇਲੇ ਪੰਜ ਬਾਣੀਆਂ ਪਹਿਲਾਂ ਪੜ੍ਹਨੀਆਂ ਹਨ, ਬਾਅਦ ਸਾਰੇ ਦਿਨ ਦੇ ਵਿੱਚ ਕਦੋਂ ਵੀ ਆਪ ਜੀ ਸਹਿਜ ਪਾਠ ਦਾ ਕਰ ਸਕਦੇ ਹੋ ਬਾਣੀ ਦਾ ਜਾਪ। ਉਹ ਤੋਂ ਇਲਾਵਾ ਰਾਤ ਨੂੰ ਜਦੋਂ ਸੌਣਾ ਹੈ, ਅਖੀਰਲੀ ਬਾਣੀ ਸੋਹਿਲਾ ਸਾਹਿਬ ਦੀ ਬਾਣੀ ਪੜ੍ਹਨੀ ਹੈ, ਉਸ ਤੋਂ ਪਹਿਲਾਂ ਸਹਿਜ ਪਾਠ ਆਪ ਜੀ ਕਿਸੇ ਵੇਲੇ ਵੀ ਕਰ ਸਕਦੇ ਹੋ। ਉਸ ਤੋਂ ਬਾਅਦ ਜੋ ਸਵਾਲ ਹੈ ਸੰਗਤਾਂ ਦਾ ਕਿ ਸਹਿਜ ਪਾਠ ਕਿੰਨੇ ਦਿਨਾਂ ਵਿੱਚ ਕਰਨਾ ਚਾਹੀਦਾ ਹੈ, ਕੋਈ ਮਰਿਆਦਾ ਹੈ ਇਸ ਤਰ੍ਹਾਂ ਦੀ ਨਿਰਧਾਰਤ ਸਮਾਂ? ਨਾਲ ਹੀ ਇੱਕ ਹੋਰ ਸਵਾਲ ਸੀ ਕਿ ਰੋਜ਼ ਦੇ ਕਿੰਨੇ ਅੰਗ ਕਰਨੇ ਚਾਹੀਦੇ ਹਨ। ਇਹ ਦੋਵਾਂ ਸਵਾਲਾਂ ਦਾ ਜਵਾਬ ਇਸ ਤਰ੍ਹਾਂ ਹੈ, ਕਿੰਨੇ ਦਿਨਾਂ ਦੇ ਵਿੱਚ ਭੋਗ ਪਾਉਣਾ ਹੈ ਤੁਹਾਡੇ ਉੱਤੇ ਡਿਪੈਂਡ ਕਰਦਾ ਹੈ, ਤੁਹਾਡੇ ਆਪਣੇ ਹਿਸਾਬ ਦੇ ਨਾਲ ਤੁਸੀਂ ਦੇਖ ਸਕਦੇ ਹੋ। ਰੋਜ਼ ਦੇ 2 ਅੰਗ ਕਰਨੇ ਹਨ, 5 ਕਰਨੇ ਹਨ, 50 ਕਰਨੇ ਹਨ, 100 ਕਰਨਾ ਹੈ। ਸੋ ਇਸ ਤਰ੍ਹਾਂ ਕੋਈ ਨਿਰਧਾਰਤ ਸਮਾਂ ਨਹੀਂ ਹੈ। ਚਾਹੇ ਇੱਕ ਮਹੀਨੇ ਵਿੱਚ ਭੋਗ ਪਾ ਲਿਆ ਜਾਵੇ, ਚਾਹੇ 10 ਦਿਨਾਂ 'ਚ, ਚਾਹੇ 15 ਦਿਨਾਂ 'ਚ, ਚਾਹੇ ਇੱਕ ਸਾਲ 'ਚ ਵੀ ਭੋਗ ਪਾ ਸਕਦੇ ਹੋ। ਸਹਿਜ ਪਾਠ ਦਾ ਮਤਲਬ ਹੀ ਇਹੋ ਹੈ ਕਿ ਸਹਿਜ ਵਿੱਚ ਬਾਣੀ ਪੜ੍ਹਨੀ, ਲੰਮੇ ਸਮੇਂ ਤੱਕ ਪੜ੍ਹ ਸਕਦੇ ਹੋ। ਤੇ ਇਸ ਤਰ੍ਹਾਂ ਨਹੀਂ ਕਰਨਾ ਕਿ ਇਸ ਸਾਲ ਆਰੰਭ ਕਰ ਲਿਆ ਤੇ 2025 'ਚ ਜਾ ਕੇ ਭੋਗ ਪਾਤਾ, ਇਹ ਵੀ ਮਨਮਤ ਹੈ, ਵੀ ਨਹੀਂ ਕਰਨੀ। ਆਪਣਾ ਇੱਕ ਨੇਮ ਜ਼ਰੂਰ ਬਣਾਉਣਾ ਹੈ ਸਹਿਜ ਪਾਠ ਕਰਨ ਦਾ। ਕਿਤੇ ਕੋਈ ਵਿਘਨ ਪੈਂਦਾ ਹੈ, ਕੋਈ ਕਿਸੇ ਤਰ੍ਹਾਂ ਦੀ ਮਜਬੂਰੀ ਬਣਦੀ ਹੈ, ਵਿੱਚ ਸਹਿਜ ਪਾਠ ਨਹੀਂ ਹੁੰਦਾ ਹੈ 2-4 ਦਿਨ, ਹਫ਼ਤਾ, ਉਹ ਗੱਲ ਵੱਖਰੀ ਹੈ। ਇਹ ਵੀ ਵਹਿਮ ਨਹੀਂ ਕਰਨਾ ਕਿ ਹੁਣ ਸਹਿਜ ਪਾਠ ਖੰਡਿਤ ਹੋ ਗਿਆ ਹੈ ਤੇ ਦੁਬਾਰਾ ਸ਼ੁਰੂ ਕਰੀਏ, ਇੱਦਾਂ ਦਾ ਵੀ ਵਹਿਮ ਨਹੀਂ ਕਰਨਾ ਹੈ। ਸੋ ਇਸ ਤਰ੍ਹਾਂ ਦੀ ਕੋਈ ਮਰਿਆਦਾ ਨਹੀਂ ਹੈ। ਉਸ ਤੋਂ ਬਾਅਦ ਜਿਹੜਾ ਜ਼ਰੂਰੀ ਸਵਾਲ ਪੁੱਛਿਆ ਗਿਆ ਹੈ ਕਾਫੀ ਭੈਣਾਂ ਵੱਲੋਂ ਕਿ ਦੱਸਿਆ ਜਾਵੇ ਵੀ ਸਾਡੇ ਘਰ ਦੇ ਵਿੱਚ ਤਾਂ ਸਾਰੇ ਮੀਟ ਸ਼ਰਾਬ ਵਰਤਦੇ ਹਨ, ਖਾਂਦੇ ਪੀਂਦੇ ਹਨ, ਤੇ ਮੈਂ ਤਾਂ ਨਹੀਂ ਕੁਝ ਨਾਨ ਵੈਜ ਯੂਜ਼ ਕਰਦੀ, ਕਿਸੇ ਤਰ੍ਹਾਂ ਦਾ ਖਾਂਦੀ ਨਹੀਂ ਹਾਂ, ਤੇ ਮੈਂ ਸਹਿਜ ਪਾਠ ਕਰਦੀ ਹਾਂ, ਘਰ ਦੇ ਵਿੱਚ ਸੈਂਚੀਆਂ ਸਾਹਿਬ ਰੱਖੀਆਂ ਹੋਈਆਂ ਹਨ, ਅਲੱਗ ਕਮਰਾ ਹੈ, ਕੀ ਮੈਨੂੰ ਪਾਠ ਕਰਨਾ ਚਾਹੀਦਾ ਹੈ ਜਾਂ ਬੇਅਦਬੀ ਤੇ ਨਹੀਂ? ਸੋ ਪਹਿਲੀ ਬੇਨਤੀ ਤਾਂ ਇਹ ਹੈ ਕਿ ਜਦੋਂ ਘਰ ਦੇ ਵਿੱਚ ਇਸ ਤਰ੍ਹਾਂ ਦਾ ਮਾਹੌਲ ਹੋਵੇ, ਫਿਰ ਗੁਰੂ ਸਾਹਿਬ ਦੇ ਗੁਟਕੇ ਸਾਹਿਬ ਤੇ ਪੋਥੀਆਂ ਦਾ, ਸੈਂਚੀਆਂ ਦਾ ਸਤਿਕਾਰ ਅਸੀਂ ਕਹਿ ਦਈਏ ਪੂਰਾ ਹੋ ਗਿਆ ਹੈ, ਇਹ ਵਾਜਬ ਨਹੀਂ ਹੈ। ਕਿਉਂਕਿ ਬਾਣੀ ਚਾਹੇ ਗੁਟਕੇ ਸਾਹਿਬ ਦੇ ਰੂਪ 'ਚ ਹੈ, ਚਾਹੇ ਸੈਂਚੀ ਦੇ ਰੂਪ ਦੇ ਵਿੱਚ ਹੈ, ਜਿੱਥੇ ਇਹ ਮਲੇਛ ਖਾਣਾ ਹੈ ਜਾਂ ਮਲ ਭਖ ਖਾਣਾ ਹੈ ਜਾਂ ਹੋਰ ਤਰ੍ਹਾਂ ਦਾ ਜੇ ਵਰਜਿਤ ਹੈ ਗੁਰਮਤਿ ਦੇ ਵਿੱਚ, ਨਸ਼ੇ ਦੀ ਵਰਤੋਂ ਹੋ ਰਹੀ ਹੈ। ਵੈਸੇ ਤਾਂ ਇਹ ਯੋਗ ਅਸਥਾਨ ਨਹੀਂ ਹੈ ਤੁਹਾਡਾ ਘਰ ਵੀ ਜਿੱਥੇ ਗੁਰੂ ਕੀ ਬਾਣੀ ਵੀ ਹੋਵੇ ਤੇ ਨਸ਼ੇ ਤੇ ਇਹੋ ਜਿਹਾ ਖਾਣਾ ਵੀ ਹੋਵੇ ਜਿਹੜਾ ਗੁਰਮਤਿ ਤੋਂ ਉਲਟ ਹੈ, ਜਿਹਦੀ ਮਨਾਹੀ ਹੈ। ਪਰ ਫਿਰ ਵੀ ਜੇ ਆਪ ਜੀ ਦੀ ਮਜਬੂਰੀ ਹੈ, ਭਾਵਨਾ ਹੈ ਵੀ ਕੋਈ ਹੋਰ ਜਰੀਆ ਜਾਂ ਹੀਲਾ ਵਸੀਲਾ ਨਹੀਂ ਹੈ, ਰਹਿਣਾ ਹੀ ਪੈਣਾ ਉਸੇ ਘਰ ਦੇ ਵਿੱਚ, ਪਾਠ ਕਰਨਾ ਹੀ ਪੈਣਾ ਹੈ। ਸੋ ਇਸ ਤਰ੍ਹਾਂ ਆਪ ਜੀ ਉਸ ਹਾਲਾਤ ਵਿੱਚ ਗੁਰੂ ਸਾਹਿਬ ਨੂੰ ਬੇਨਤੀ ਜ਼ਰੂਰ ਕਰੋ, ਮਹਾਰਾਜ ਇਹ ਜੋ ਹਾਲਾਤ ਹਨ ਇਹ ਸਹੀ ਹੋਣ ਤੇ ਆਪ ਜੀ ਪਾਠ ਕਰ ਸਕਦੇ ਹੋ, ਪਰ ਅਲੱਗ ਕਮਰਾ ਹੋਵੇ, ਉਸ ਕਮਰੇ ਵਿੱਚ ਕੋਈ ਨਸ਼ਾ ਕਰਕੇ ਕਿਸੇ ਤਰ੍ਹਾਂ ਦਾ ਕੋਈ ਮੀਟ ਸ਼ਰਾਬ ਵਰਤੋਂ ਕਰਕੇ ਨਾ ਜਾਵੇ ਤੇ ਪੋਥੀਆਂ ਦਾ ਸਤਿਕਾਰ ਮੁੱਖ ਰੱਖਿਆ ਜਾਵੇ ਬਾਣੀ ਦਾ। ਸੋ ਇਸ ਹਾਲਾਤ ਵਿੱਚ ਆਪ ਜੀ ਇਸ ਤਰ੍ਹਾਂ ਦਾ ਮਾਹੌਲ ਕਰਕੇ ਪਾਠ ਕਰ ਸਕਦੇ ਹੋ, ਛੱਡਣਾ ਨਹੀਂ ਹੈ।